ਦੋਸਤੋ, ਹੁਣ ਆਯੁਸ਼ਮਾਨ ਕਾਰਡ ਦੇ ਵਿੱਚ ਨਵਾਂ ਅਪਡੇਟ ਕਰ ਦਿੱਤਾ ਗਿਆ ਹੈ। ਹੁਣ ਆਯੁਸ਼ਮਾਨ ਕਾਰਡ ਤੇ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲੇਗਾ, ਕਿਉਂਕਿ ਹੁਣ ਆਯੁਸ਼ਮਾਨ ਕਾਰਡ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਰੂਲਸ ਔਰ ਤੁਹਾਡੇ ਵਾਸਤੇ ਹੋਰ ਸਾਰੀਆਂ ਯੋਜਨਾਵਾਂ ਨੂੰ ਐਡ ਕੀਤਾ ਗਿਆ ਹੈ। ਕਿਉਂਕਿ ਦੋਸਤੋ, ਹੁਣ ਤੁਹਾਨੂੰ ਪਤਾ ਹੈ ਕਿ ਆਯੁਸ਼ਮਾਨ ਕਾਰਡ ਤੇ ਤੁਹਾਡਾ ਪਹਿਲਾਂ ਫ੍ਰੀ ਦੇ ਵਿੱਚ ਇਲਾਜ ਹੁੰਦਾ ਸੀ, ਤਾਂ ਹੁਣ ਦੋਸਤੋ ਉਸ ਤੇ ਤੁਹਾਡੇ ਤੱਕ ਹੋਰ ਵੀ ਯੋਜਨਾ ਪਹੁੰਚਾਈਆਂ ਜਾਣਗੀਆਂ। ਦੋਸਤੋ, ਆਓ ਇਸ ਵੀਡੀਓ ਦੇ ਵਿੱਚ ਆਪਾਂ ਨਵਾਂ ਇੱਕ ਆਯੁਸ਼ਮਾਨ ਕਾਰਡ ਅਪਲਾਈ ਕਰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਬਾਰਾਂ ਲੱਖ ਰੁਪਏ ਤੱਕ ਫ੍ਰੀ ਇਲਾਜ, ਇਸ ਤੋਂ ਇਲਾਵਾ ਤੁਹਾਡਾ ਹੋਰ ਵੀ ਸਹੂਲਤਾਂ ਦਾ ਵਾਅਦਾ ਕੀਤਾ ਜਾਂਦਾ ਹੈ। ਤਾਂ ਦੋਸਤੋ, ਆਓ ਇਸ ਵੀਡੀਓ ਦੇ ਵਿੱਚ ਆਪਾਂ ਉਸ ਨਵੇਂ ਆਯੁਸ਼ਮਾਨ ਕਾਰਡ ਨੂੰ ਅਪਲਾਈ ਕਰਨਾ ਸਿੱਖਦੇ ਹਾਂ। ਜਿਨ੍ਹਾਂ ਦਾ ਆਯੁਸ਼ਮਾਨ ਕਾਰਡ ਬੰਦ ਹੈ ਜਾਂ ਫਿਰ ਇਨਐਕਟਿਵ ਹੈ, ਉਸ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਪਤਾ ਲੱਗ ਜਾਊਗਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਨਾ ਤਾਂ ਸੈਂਟਰਾਂ ਦੇ ਵਿੱਚ ਜਾਓਗੇ, ਨਾ ਹੀ ਕੈਫੇ ਦੇ ਵਿੱਚ ਜਾਓਗੇ, ਘਰ ਬੈਠੇ ਹੀ ਆਪਣੇ ਕੰਮ ਕਰ ਪਾਓਗੇ। ਜੇਕਰ ਇਸ ਵੀਡੀਓ ਨੂੰ ਪਹਿਲੀ ਵਾਰ ਤੁਸੀਂ ਦੇਖਿਆ ਹੈ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਹੀ ਤੁਹਾਡੇ ਤੱਕ ਇਦਾਂ ਦੀਆਂ ਵੀਡੀਓ ਪਹੁੰਚਣ ਕਰਨਗੀਆਂ ਜੇਕਰ ਤੁਸੀਂ ਸਾਡੇ ਨਾਲ ਜੁੜੇ ਹੋਵੋਗੇ। ਤਾਂ ਆਓ ਦੋਸਤੋ, ਅੱਗੇ ਇਸ ਵੀਡੀਓ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ।
ਦੋਸਤੋ, ਨਵੇਂ ਪ੍ਰੋਸੈਸ ਦੇ ਵਿੱਚ ਆਯੁਸ਼ਮਾਨ ਕਾਰਡ ਇਲਾਜ ਕਾਰਡ ਅਪਲਾਈ ਕਰਨ ਲਈ ਤੁਸੀਂ ਆਪਣੇ ਪਲੇ ਸਟੋਰ ਦੇ ਵਿੱਚ ਚਲੇ ਜਾਓਗੇ, ਸਰਚ ਬਾਕਸ ਵਿੱਚ ਜਾਓਗੇ ਤੇ ਇੱਥੇ ਸਰਚ ਕਰੋਗੇ ਆਯੁਸ਼ਮਾਨ ਐਪ। ਜਦੋਂ ਤੁਸੀਂ ਇਹ ਸਰਚ ਕਰੋਗੇ, ਸੈਕਿੰਡ ਨੰਬਰ ਤੇ ਤੁਸੀਂ ਦੇਖੋਗੇ ਆਯੁਸ਼ਮਾਨ ਐਪ ਆ ਰਿਹਾ ਹੈ। ਇੰਸਟਾਲ ਕਰਕੇ ਤੁਸੀਂ ਸਿੰਪਲੀ ਇਸ ਨੂੰ ਓਪਨ ਕਰ ਲੋਗੇ। ਜਦੋਂ ਦੋਸਤੋ ਤੁਸੀਂ ਇੰਸਟਾਲ ਕਰਕੇ ਇਸ ਨੂੰ ਓਪਨ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਇੰਟਰਫੇਸ ਆ ਜਾਏਗਾ, ਪੰਜ ਲੱਖ ਤੱਕ ਮੁਫਤ ਇਲਾਜ। ਨੀਚੇ ਦੇਖੋਗੇ, ਤੁਸੀਂ ਦੇਖੋਗੇ ਲੌਗਇਨ ਪੈਨਲ ਆ ਰਿਹਾ ਹੈ, ਲੌਗਇਨ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਜਦੋਂ ਤੁਸੀਂ ਲੌਗਇਨ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਦੋ ਆਪਸ਼ਨਾਂ ਆ ਰਹੀਆਂ ਹਨ, ਬੈਨੀਫਿਸ਼ਰੀ, ਆਪਰੇਟਰ। ਇੱਥੇ ਤੁਸੀਂ ਬੈਨੀਫਿਸ਼ਰੀ ਤੇ ਕਲਿੱਕ ਕਰੋਗੇ। ਫਿਰ ਦੋਸਤੋ, ਜਦੋਂ ਤੁਸੀਂ ਬੈਨੀਫਿਸ਼ਰੀ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਦਾਂ ਕੈਪਚਾ ਫਿਲ ਕਰਨ ਦੀ ਆਪਸ਼ਨ ਆਏਗੀ। ਇਹ ਜਿਹੜਾ ਤੁਸੀਂ ਕੈਪਚਾ ਦੇਖ ਰਹੇ ਹੋ, ਇਹ ਕੈਪਚਾ ਤੁਸੀਂ ਇੱਥੇ ਫਿਲ ਕਰ ਦੋਗੇ। ਫਿਰ ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰੋਗੇ, ਫਿਰ ਵੈਰੀਫਾਈ ਤੇ ਕਲਿੱਕ ਕਰ ਦੋਗੇ। ਇਹਨਾਂ ਕੰਮ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਅੱਗੇ ਲੌਗਇਨ ਪੈਨਲ ਆ ਜਾਏਗਾ, ਉਹ ਵੀ ਮੈਂ ਤੁਹਾਨੂੰ ਦੱਸਦਾ ਹਾਂ। ਹੁਣ ਜਦੋਂ ਦੋਸਤੋ ਤੁਸੀਂ ਵੈਰੀਫਾਈ ਤੇ ਕਲਿੱਕ ਕਰੋਗੇ, ਤੁਹਾਡਾ ਜਿਹੜਾ ਇੱਥੇ ਮੋਬਾਈਲ ਨੰਬਰ ਫਿਲ ਕਰੋਗੇ, ਉਸ ਤੇ O T P ਆਏਗਾ। ਉਹ O T P ਤੁਸੀਂ ਇੱਥੇ ਦਰਜ ਕਰਕੇ, ਜਿਹੜਾ ਤੁਸੀਂ ਇਹ ਕੈਪਚਾ ਦੇਖ ਰਹੇ ਹੋ, ਇਹ ਕੈਪਚਾ ਇੱਥੇ ਫਿਲ ਕਰਕੇ ਨੀਚੇ ਤੁਸੀਂ ਦੇਖੋਗੇ ਲੌਗਇਨ ਆਪਸ਼ਨ ਆ ਰਹੀ ਹੈ, ਇੱਥੇ ਤੁਸੀਂ ਲੌਗਇਨ ਕਰ ਦੋਗੇ। ਸਿੰਪਲੀ ਦੋਸਤੋ ਆਪਾਂ ਕੈਪਚਾ ਫਿਲ ਕਰਦੇ ਹਾਂ, ਫਿਰ ਇੱਥੇ ਆਪਾਂ ਲੌਗਇਨ ਤੇ ਕਲਿੱਕ ਕਰਦੇ ਹਾਂ। ਲੌਗਇਨ ਤੇ ਜਿਵੇਂ ਹੀ ਆਪਾਂ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਖੁੱਲ੍ਹ ਕੇ ਆ ਜਾਵੇਗਾ। ਆਪਾਂ ਇੱਥੇ ਲੌਗਇਨ ਤੇ ਕਲਿੱਕ ਕੀਤਾ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਅੱਗੇ ਖੁੱਲ੍ਹ ਜਾਏਗਾ। ਤਾਂ ਇੱਥੇ ਤੁਸੀਂ ਦੇਖੋਗੇ ਪ੍ਰੋਸੈਸਿੰਗ your request, ਆਪਣੀ ਰਿਕੁਐਸਟ ਪ੍ਰੋਸੈਸ ਦੇ ਵਿੱਚ ਹੈ। ਤਾਂ ਦੋਸਤੋ ਤੁਸੀਂ ਜਦੋਂ ਵੀ ਕਾਰਡ ਅਪਲਾਈ ਕਰਨਾ ਹੈ, ਤੁਸੀਂ ਧਿਆਨ ਦੇ ਵਿੱਚ ਰੱਖਦੇ ਹੋਏ ਕਾਰਡ ਨੂੰ ਅਪਲਾਈ ਕਰਨਾ ਹੈ, ਗਲਤੀ ਕੋਈ ਵੀ ਨਹੀਂ ਕਰਨੀ। ਇੱਥੇ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਤੁਹਾਡੀ ਪ੍ਰੋਫਾਈਲ ਖੁੱਲ੍ਹ ਚੁੱਕੀ ਹੈ।
ਇੱਥੋਂ ਹੁਣ ਤੁਸੀਂ ਮੇਨ ਪੁਆਇੰਟ ਗੱਲ ਜੋ ਕਿ ਯਾਦ ਵਿੱਚ ਰੱਖਣੀ ਹੈ, ਸਕੀਮ, ਪਹਿਲਾ scheme P M J Y first number ਤੇ, ਸਟੇਟ ਜੋ ਵੀ ਆਪਣਾ ਸਟੇਟ ਹੈ, ਜਿੱਦਾਂ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਤਾਂ ਪੰਜਾਬ ਇੱਥੇ ਸਿੰਪਲੀ ਸਰਚ ਕਰਾਂਗੇ। ਉਸ ਤੋਂ ਬਾਅਦ ਜਦੋਂ ਆਪਾਂ ਆਪਣਾ ਸਟੇਟ ਚੂਜ਼ ਕੀਤਾ, ਤੁਹਾਡੇ ਸਾਹਮਣੇ ਨੈਕਸਟ ਸਟੈਪ ਆਉਣਗੇ ਸਬ ਸਕੀਮ। ਸਬ ਸਕੀਮ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਰਿਹਾ ਹੈ ਆਸ਼ਾ, A W W, A W H, ਉਸ ਤੋਂ ਬਾਅਦ construction worker, farmer, P M J Y N F S A ration card ਜਾਂ ਫਿਰ P M J Y S C E, ਯਾਨੀ ਕਿ ਤੁਸੀਂ ਇਸ ਦੇ ਵਿੱਚੋਂ ਆਪਣੇ ਨਾਮ ਤੇ ਸਰਚ ਕਰਨਾ ਹੈ। ਆਸ਼ਾ ਤੋਂ ਵੀ ਕਰ ਸਕਦੇ ਹੋ, ਫਾਰਮਰ ਤੇ ਵੀ ਕਰ ਸਕਦੇ ਹੋ। ਨੀਚੇ P M G Y S C C ਆ ਰਿਹਾ, ਇਹਦੇ ਤੇ ਤੁਸੀਂ ਕਲਿੱਕ ਕਰਕੇ ਆਪਣਾ ਨਾਮ ਸਰਚ ਕਰੋਗੇ। ਜਿੱਦਾਂ ਹੀ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਤੁਸੀਂ ਦੇਖ ਸਕਦੇ ਹੋ ਇੱਥੇ ਆ ਰਿਹਾ ਹੈ ਫੈਮਿਲੀ ਆਈਡੀ। ਫੈਮਿਲੀ ਆਈਡੀ, ਉਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰੋ, ਜੋ ਵੀ ਤੁਹਾਡਾ ਡਿਸਟ੍ਰਿਕਟ ਹੈ ਉਹ ਤੁਸੀਂ ਇੱਥੇ ਸਰਚ ਕਰ ਦਿਓ। ਜਿਵੇਂ ਹੀ ਤੁਸੀਂ ਡਿਸਟ੍ਰਿਕਟ ਸਿਲੈਕਟ ਕਰੋਗੇ, ਫੈਮਿਲੀ ਆਈਡੀ ਫਿਲ ਕਰ ਦਿਓ। ਜੇ ਫੈਮਿਲੀ ਆਈਡੀ ਨਹੀਂ ਹੈਗੀ, ਤੁਸੀਂ ਇੱਥੇ ਨਾਮ ਤੇ ਸਰਚ ਕਰਨਾ ਹੈ, ਉਹ ਤੁਸੀਂ ਇੱਥੇ ਆਸ਼ਾ ਤੇ ਵੀ ਜਾ ਕੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਨਾਮ ਸਰਚ ਵਿੱਚ ਆ ਰਿਹਾ ਹੈ, ਉਸ ਆਪਸ਼ਨ ਨੂੰ ਤੁਸੀਂ ਚੂਜ਼ ਕਰ ਲੈਣਾ। ਉਸ ਤੋਂ ਬਾਅਦ ਜਿਵੇਂ ਹੀ ਦੋਸਤੋ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ select by select by family I D, Aadhaar number, Aadhaar number ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਡਿਸਟ੍ਰਿਕਟ, ਜੋ ਵੀ ਤੁਹਾਡਾ ਡਿਸਟ੍ਰਿਕਟ ਹੈ। ਉਸ ਤੋਂ ਬਾਅਦ ਤੁਸੀਂ ਆਧਾਰ ਕਾਰਡ ਜਦੋਂ ਆਪਣਾ ਫਿਲ ਕਰੋਗੇ, ਕੈਪਚਾ ਫਿਲ ਕਰਕੇ ਸਰਚ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਡੀ ਸਾਰੀ ਡਿਟੇਲ ਖੁੱਲ ਜਾਵੇਗੀ, ਤੁਹਾਡੇ ਫੈਮਿਲੀ ਮੈਂਬਰ ਆ ਜਾਣਗੇ। ਇੱਥੇ ਤੁਸੀਂ ਦੇਖੋਗੇ ਇਹਦਾ ਤੁਹਾਡੇ ਸਾਹਮਣੇ ਤੁਹਾਡੇ ਨਾਮ ਸ਼ੋ ਹੋਣਗੇ। ਉਸ ਤੋਂ ਬਾਅਦ ਤੁਸੀਂ ਜੇਕਰ ਕਾਰਡ ਨਹੀਂ ਬਣਿਆ ਤੁਹਾਡਾ, do E K Y C ਤੁਹਾਡੇ ਸਾਹਮਣੇ ਆਏਗੀ। ਇੱਥੇ ਤੁਹਾਨੂੰ do E K Y C ਤੇ ਕਲਿੱਕ ਕਰਨਾ ਪਵੇਗਾ। ਜਦੋਂ ਦੋਸਤੋ ਤੁਸੀਂ do E K Y C ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਡਾ ਫਾਰਮ ਅੱਗੇ ਪ੍ਰੋਸੈਸ ਵਿੱਚ ਚਲਿਆ ਜਾਵੇਗਾ ਤੇ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਆਪਣੀ ਕੇ ਵਾਈ ਸੀ ਕਰਨੀ ਪਵੇਗੀ, ਉਹ ਵੀ ਮੈਂ ਤੁਹਾਨੂੰ ਦੱਸਦਾ ਹਾਂ। ਜੇਕਰ ਦੋਸਤੋ ਤੁਹਾਡੇ ਕੋਲ ਰਾਸ਼ਨ ਕਾਰਡ ਨਹੀਂ ਹੈਗਾ, ਜੇਕਰ ਰਾਸ਼ਨ ਕਾਰਡ ਹੈਗਾ ਹੈ, ਉਸ ਦੇ ਵਾਸਤੇ ਤੁਸੀਂ ਕੀ ਕਰੋਗੇ, ਉਹ ਵੀ ਮੈਂ ਤੁਹਾਨੂੰ ਦੱਸਦਾ ਹਾਂ। ਉਸ ਦੇ ਲਈ ਦੋਸਤੋ ਸਿੰਪਲੀ ਤੁਸੀਂ ਬੈਕ ਆ ਜਾਓਗੇ, ਜਿੱਥੇ ਆਪਾਂ ਆਸ਼ਾ ਚੂਜ਼ ਕਰਿਆ, ਇੱਥੇ ਦੋਸਤੋ ਤੁਸੀਂ ਆ ਜਾਓਗੇ P M J Y N F S A ration card, ਇੱਥੇ ਤੁਸੀਂ ਇਹ ਸਰਚ ਕਰੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਬ ਡਿਸਟ੍ਰਿਕਟ ਆ ਗਿਆ। ਉਸ ਤੋਂ ਬਾਅਦ ਸਰਚ ਬਾਏ ਫੈਮਿਲੀ ਆਈਡੀ, ਉਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰੋ, ਜੋ ਵੀ ਤੁਹਾਡਾ ਡਿਸਟ੍ਰਿਕਟ ਹੈ ਉਹ ਸਿਲੈਕਟ ਕਰ ਲਓ। ਜਿੱਦਾਂ ਆਪਾਂ ਐਗਜ਼ਾਮਪਲ ਤੇ ਕੋਈ ਵੀ ਚੂਜ਼ ਕੀਤਾ। ਉਸ ਤੋਂ ਬਾਅਦ ਆਪਾਂ ਫੈਮਿਲੀ ਆਈਡੀ ਚੂਜ਼ ਕਰਾਂਗੇ। ਫੈਮਿਲੀ ਆਈਡੀ ਸਰਚ ਕਰਨ ਤੋਂ ਬਾਅਦ ਤੁਸੀਂ ਕੈਪਚਾ ਫਿਲ ਕਰੋਗੇ ਤੇ ਸਰਚ ਤੇ ਸਿੰਪਲੀ ਕਲਿੱਕ ਕਰ ਦੋਗੇ। ਜਦੋਂ ਤੁਸੀਂ ਸਰਚ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਤੁਹਾਡੀ ਸਾਰੀ ਡਿਟੇਲ ਖੁੱਲ ਜਾਵੇਗੀ। ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ, ਤੁਹਾਡਾ ਨਾਮ ਆ ਜਾਏਗਾ, ਤੁਹਾਡਾ ਅੱਗੇ do E K Y C, ਜਿਨ੍ਹਾਂ ਦਾ ਕਾਰਡ ਬਣਿਆ ਹੋਵੇਗਾ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਿ ਕਾਰਡ ਥੱਲੇ ਬਣਿਆ ਹੋਇਆ ਹੈ, ਅਪਰੂਵ ਆ ਗਿਆ। ਉਸ ਤੋਂ ਬਾਅਦ ਡਾਊਨਲੋਡ। ਜਿਹੜਾ ਤੁਸੀਂ ਇਹ ਕਾਰਡ ਦੇਖ ਰਹੇ ਹੋ, ਇਹ ਸਿਰਫ ਪੰਜ ਮਿੰਟ ਦੇ ਵਿੱਚ ਬਣਾ ਕੇ ਤੇ ਪੰਜਾਂ ਮਿੰਟਾਂ ਦੇ ਵਿੱਚ ਹੀ ਇੱਥੋਂ ਡਾਊਨਲੋਡ ਕੀਤਾ ਗਿਆ ਹੈ। ਤੁਹਾਡੇ ਸਾਹਮਣੇ ਤੁਸੀਂ ਇੱਥੇ do E K Y C ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਅੱਗੇ ਆ ਜਾਵੇਗੀ ਨਵੀਂ ਇਨਫੋਰਮੇਸ਼ਨ। ਇੱਥੇ ਤੁਸੀਂ ਦੇਖੋਗੇ ਆਧਾਰ O T P ਤੇ ਕਲਿੱਕ ਕਰੋਗੇ, ਫੇਸ ਅਥੈਂਟੀਕੇਟ ਤੇ ਕਰਨਾ ਹੈ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ, ਲੇਕਿਨ ਆਪਾਂ ਆਧਾਰ O T P ਤੇ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਇੱਥੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਵੈਰੀਫਾਈ ਦੀ ਆਪਸ਼ਨ ਆ ਰਹੀ ਹੈ, ਵੈਰੀਫਾਈ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਕੰਸੈਂਟ ਆਏਗਾ, "Yes, I am accept, allow" ਤੇ ਤੁਸੀਂ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਕੀ ਦੇਖੋਗੇ, ਤੁਹਾਡੇ ਸਾਹਮਣੇ ਇਦਾਂ ਪ੍ਰੋਸੈਸ ਵਿੱਚ ਜਾਏਗਾ। ਇੱਕ ਤਾਂ ਤੁਹਾਡਾ ਜਿਹੜਾ ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਲਿੰਕ ਹੈ, ਉਹਦੇ ਤੇ ਇੱਕ O T P ਜਾਏਗਾ। ਦੂਸਰਾ ਜਿਹੜਾ ਤੁਸੀਂ ਮੋਬਾਈਲ ਨੰਬਰ ਫਿਲ ਕਰਕੇ ਆਏ ਹੋ, ਲੌਗਇਨ ਕੀਤਾ, ਉਹਦੇ ਤੇ ਇੱਕ O T P ਜਾਏਗਾ। ਉੱਪਰ ਤੁਸੀਂ ਆਪਣਾ ਆਧਾਰ ਕਾਰਡ ਵਾਲਾ ਜਿਹੜਾ ਕਿ ਹੋਏਗਾ O T P fill ਕਰੋਗੇ, ਨੀਚੇ ਤੁਸੀਂ ਜਿਹੜਾ ਲੌਗਇਨ ਕਰਕੇ ਆਏ ਹੋ ਉਹ O T P fill ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਸਿੰਪਲੀ O T P ਜਦੋਂ ਫਿਲ ਕਰੋਗੇ, ਤੁਸੀਂ ਆਪਣੇ ਆਪ ਸਰਚ ਵਿੱਚ ਚਲੇ ਜਾਓਗੇ। ਤੇ ਅਗਲਾ ਸਟੈਪ ਕੀ ਹੈ, ਉਹ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ।
ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਦਾਂ ਤੁਹਾਡੀ ਪ੍ਰੋਫਾਈਲ ਖੁੱਲ ਜਾਵੇਗੀ। ਫਿਰ ਦੋਸਤੋ, ਤੁਸੀਂ ਉੱਪਰ ਫੋਟੋ ਕੈਪਚਰ ਤੇ ਚਲੇ ਜਾਓਗੇ। ਇੱਦਾਂ ਤੁਸੀਂ ਆਪਣਾ ਫੋਟੋ ਕੈਪਚਰ ਕਰੋਗੇ, ਜਿੱਦਾਂ ਦੋਸਤੋ ਤੁਸੀਂ ਦੇਖ ਪਾ ਰਹੇ ਹੋਗੇ। ਇੱਥੇ ਤੁਹਾਡੇ ਸਾਹਮਣੇ ਮੈਂ ਸਕਰੀਨ ਇੱਥੇ ਜਿਹੜੀ ਕਿ ਹੋਵੇਗੀ ਬਲਰ ਕਰ ਦਾਂਗਾ, ਲੇਕਿਨ ਤੁਸੀਂ ਆਪਣੀ ਫੋਟੋ ਇੱਦਾਂ ਕਲਿੱਕ ਕਰਨੀ ਹੈ, ਜਿਵੇਂ ਦੋਸਤੋ ਤੁਸੀਂ ਦੇਖ ਰਹੇ ਹੋਗੇ। ਇੱਦਾਂ ਤੁਸੀਂ ਆਪਣੀ ਫੋਟੋ ਕੈਪਚਰ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਥੱਲੇ ਆ ਰਿਹਾ ਹੈ ਤੁਹਾਡਾ ਮੋਬਾਈਲ ਨੰਬਰ। ਤੁਸੀਂ ਇੱਥੇ ਆਪਣਾ ਮੋਬਾਈਲ ਨੰਬਰ ਫਿਲ ਕਰ ਦਿਓ, ਜੋ ਵੀ ਤੁਹਾਡਾ ਮੋਬਾਈਲ ਨੰਬਰ ਹੈ। ਉਸ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰੋ। ਤੁਹਾਡੇ ਮੋਬਾਈਲ ਨੰਬਰ ਤੇ ਇੱਕ O T P ਜਾਏਗਾ। O T P ਦਰਜ ਕਰਕੇ ਤੁਸੀਂ ਇੱਥੇ ਆਪਣੇ ਫੋਨ ਨੂੰ ਵੈਰੀਫਾਈ ਕਰ ਲੋਗੇ। ਜਿੱਦਾਂ ਹੀ ਦੋਸਤੋ ਤੁਸੀਂ ਆਪਣਾ ਮੋਬਾਈਲ O T P ਦਰਜ ਕਰੋਗੇ, ਤੁਸੀਂ ਦੇਖ ਸਕਦੇ ਹੋ ਮੋਬਾਈਲ O T P ਦਰਜ ਕਰਨ ਤੋਂ ਬਾਅਦ ਤੁਹਾਡੀ ਸਾਰੀ ਅੱਗੇ ਇਨਫੋਰਮੇਸ਼ਨ ਹੋਰ ਵੀ ਖੁੱਲ ਜਾਵੇਗੀ, ਜਿਹੜੀ ਕਿ ਦੋਸਤੋ ਤੁਹਾਨੂੰ ਦੇਣੀ ਪੈਗੀ। ਤੇ ਜਿੱਦਾਂ ਕਿ ਦੋਸਤੋ ਤੁਸੀਂ ਦੇਖ ਲਓ, ਆਪਾਂ ਮੋਬਾਈਲ ਨੰਬਰ ਫਿਲ ਕਰ ਦਿੱਤਾ। ਉਸ ਤੋਂ ਬਾਅਦ son, date of birth, pin code ਤੁਸੀਂ ਫਿਲ ਕਰੋਗੇ, ਜੋ ਵੀ ਤੁਹਾਡਾ ਪਿੰਨ ਕੋਡ ਹੈ। ਤੁਸੀਂ ਇੱਥੇ ਆਪਣਾ ਜਿਹੜਾ ਡੇਟ ਆਫ ਬਰਥ ਹੈ ਸਹੀ ਚੂਜ਼ ਕਰ ਲਿਓ, ਕਿਉਂਕਿ ਕਈ ਵਾਰ ਇੱਥੇ ਗਲਤ ਚੂਜ਼ ਹੋ ਜਾਂਦਾ ਹੈ, ਉਹ ਤੁਸੀਂ ਆਪਣਾ ਸਹੀ ਕਰਕੇ ਇੱਥੋਂ ਕਰ ਲਿਓ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਪਿੰਨ ਕੋਡ ਜੋ ਵੀ ਹੈ ਉਹ ਤੁਸੀਂ ਫਿਲ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਡਿਸਟ੍ਰਿਕਟ ਤੁਹਾਡਾ ਆ ਗਿਆ, ਸਬ ਡਿਸਟ੍ਰਿਕਟ ਆ ਗਿਆ। ਉਸ ਤੋਂ ਬਾਅਦ ਰੂਰਲ ਹੋ, ਅਰਬਨ ਹੋ, ਉਹ ਤੁਸੀਂ ਇੱਥੋਂ ਰੂਰਲ ਤੇ ਚੂਜ਼ ਕਰ ਲੋਗੇ ਜੇਕਰ ਪਿੰਡ ਦੇ ਵਿੱਚ ਹੋ। ਉਸ ਤੋਂ ਬਾਅਦ ਤੁਸੀਂ ਡਿਸਟ੍ਰਿਕਟ ਚੂਜ਼ ਕਰੋਗੇ, ਸਬ ਡਿਸਟ੍ਰਿਕਟ ਜੋ ਵੀ ਤੁਹਾਡਾ ਤਹਿਸੀਲ ਹੈ ਉਹ ਤੁਸੀਂ ਤਹਿਸੀਲ ਚੂਜ਼ ਕਰ ਲੋਗੇ। ਉਸ ਤੋਂ ਬਾਅਦ ਤੁਹਾਡਾ ਵਿਲੇਜ ਕੀ ਹੈ, ਉਹ ਤੁਸੀਂ ਆਪਣਾ ਵਿਲੇਜ ਵੀ ਇੱਥੋਂ ਸਿਲੈਕਟ ਕਰ ਲੋਗੇ। ਵਿਲੇਜ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇੱਥੇ ਸਬਮਿਟ ਤੇ ਕਲਿੱਕ ਕਰ ਦੋਗੇ। ਸਬਮਿਟ ਤੇ ਜਿਵੇਂ ਹੀ ਕਲਿੱਕ ਕਰੋਗੇ, ਤੁਸੀਂ ਦੇਖ ਸਕਦੇ ਹੋ ਤੁਹਾਡੀ ਰਿਕੁਐਸਟ ਇੱਥੇ ਸਬਮਿਟ ਸਕਸੈਸਫੁਲ ਹੋ ਚੁੱਕੀ ਹੈ। ਇਸ ਤੋਂ ਬਾਅਦ ਤੁਹਾਡਾ ਪੰਜਾਂ ਮਿੰਟਾਂ ਦੇ ਵਿੱਚ ਤੁਹਾਨੂੰ ਇੱਕ ਮੈਸੇਜ ਆ ਜਾਏਗਾ। ਉਹ ਵੀ ਮੈਂ ਤੁਹਾਨੂੰ ਮੈਸੇਜ ਦਿਖਾ ਦਿੰਦਾ ਹਾਂ ਕਿੱਦਾਂ ਦਾ ਹੋਵੇਗਾ, ਤੁਸੀਂ ਦੇਖ ਕੇ ਉੱਦਾਂ ਦੋਸਤੋ ਤੁਸੀਂ ਆਪਣਾ ਇੱਥੇ ਕੈਪਚਾ ਫਿਲ ਕਰਕੇ ਫਿਰ ਦੁਬਾਰਾ ਤੋਂ ਤੁਸੀਂ ਇੱਥੋਂ ਡਾਊਨਲੋਡ ਕਰ ਲਓਗੇ। ਜਦੋਂ ਤੁਸੀਂ ਇੱਥੋਂ ਇਹ ਕੈਪਚਾ ਫਿਲ ਕਰਕੇ ਦੇਖੋਗੇ, ਤੁਹਾਡਾ ਇੱਥੇ ਪੈਂਡਿੰਗ ਦੇ ਵਿੱਚ ਇੱਕ ਵਾਰ ਚਲਿਆ ਜਾਵੇਗਾ। ਇੱਥੇ ਤੁਸੀਂ ਦੇਖੋਗੇ ਤੁਹਾਡਾ ਡੇਟਾ ਪੈਂਡਿੰਗ ਦੇ ਵਿੱਚ ਆ ਜਾਵੇਗਾ। ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋ, ਅੱਗੇ ਤੁਹਾਡੇ ਸਾਹਮਣੇ ਇੱਥੇ ਖੁੱਲ ਜਾਏਗਾ ਡੇਟਾ। ਆ ਦੇਖੋ, ਤੁਹਾਡੇ ਸਾਹਮਣੇ ਨੀਚੇ ਆਪਾਂ ਅਪਲਾਈ ਕੀਤਾ, ਪੈਂਡਿੰਗ ਦੇ ਵਿੱਚ ਡੇਟਾ ਆ ਗਿਆ। ਇੱਦਾਂ ਤੁਸੀਂ ਆਪਣਾ ਅਪਲਾਈ ਕਰੋਗੇ।
ਹੁਣ ਜਦੋਂ ਦੋਸਤੋ ਤੁਹਾਡਾ ਤੁਸੀਂ ਇੱਥੋਂ ਆਪਣਾ ਕਾਰਡ ਅਪਲਾਈ ਕਰਕੇ ਆਓਗੇ, ਤੁਹਾਡੇ ਸਾਹਮਣੇ ਇੱਦਾਂ ਪੰਜ ਮਿੰਟਾਂ ਬਾਅਦ ਮੈਸੇਜ ਆਏਗਾ, ਡੀਅਰ ਜੋ ਵੀ ਤੁਹਾਡਾ ਨਾਮ ਹੈ, your A B H card number, ਉਸ ਤੋਂ ਬਾਅਦ successful created, for any assistance try to use it admit, ਯਾਨੀ ਕਿ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਹੋ, ਤੁਹਾਡੇ ਸਾਹਮਣੇ ਇੱਥੇ ਦਿੱਤਾ ਹੋਇਆ ਹੈ। ਉਸ ਤੋਂ ਬਾਅਦ ਤੁਸੀਂ ਸਿੰਪਲੀ ਉਸੇ ਐਪ ਦੇ ਵਿੱਚ ਚਲੇ ਜਾਓਗੇ। ਇੱਥੇ ਦੋਸਤੋ ਤੁਸੀਂ ਦੇਖ ਸਕਦੇ ਹੋ ਡਾਊਨਲੋਡ ਦੀ ਆਪਸ਼ਨ ਆ ਰਹੀ ਹੈ। ਡਾਊਨਲੋਡ ਤੇ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਕਈ ਵਾਰ ਦੋਸਤੋ ਪ੍ਰੋਸੈਸ ਵਿੱਚ ਹੁੰਦਾ ਹੈ ਤਾਂ ਤੁਸੀਂ ਘਬਰਾਉਣਾ ਨਹੀਂ, ਇੱਥੇ ਤੁਸੀਂ ਵੇਟ ਕਰ ਲੈਣਾ ਹੈ। ਆਧਾਰ O T P ਤੇ ਕਲਿੱਕ ਕਰੋਗੇ, ਵੈਰੀਫਾਈ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਕੰਸੈਂਟ ਤੇ ਕਲਿੱਕ ਕਰੋਗੇ, ਅਲਾਓ ਤੇ ਕਲਿੱਕ ਕਰੋਗੇ। ਤੁਹਾਡਾ ਇੱਥੇ ਤੁਸੀਂ ਦੇਖੋਗੇ ਤੁਹਾਡੇ ਰਜਿਸਟਰ ਨੰਬਰ ਤੇ ਇੱਕ O T P ਭੇਜਿਆ ਜਾਏਗਾ, ਇੱਕ ਤੁਹਾਡਾ ਜਿਹੜਾ ਆਧਾਰ ਕਾਰਡ ਹੋਏਗਾ ਉਸ ਤੇ O T P ਭੇਜਿਆ ਜਾਏਗਾ। O T P fill ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਡਾਊਨਲੋਡ ਦੀ ਆਪਸ਼ਨ ਆ ਜਾਏਗੀ, ਤੁਸੀਂ ਇਸ ਨੂੰ ਇੱਥੋਂ ਡਾਊਨਲੋਡ ਕਰਕੇ ਤੁਸੀਂ ਆਪਣੇ ਕੰਮ ਲਈ ਯੂਜ਼ ਕਰ ਪਾਓਗੇ। ਤਾਂ
ਤਾਂ ਇਹ ਸੀਗਾ ਆਯੁਸ਼ਮਾਨ ਕਾਰਡ ਅਪਲਾਈ ਕਰਨ ਦਾ ਸਾਰਾ ਪ੍ਰੋਸੈਸ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਰਾਏ ਦੇ ਕੇ ਜਾਓ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।